ਜਦੋਂ ਬੱਚੇ ਥੋੜੇ ਤਕੜੇ ਵੀ ਹੋ ਜਾਂਦੇ ਆ ਤੇ ਚੱਲ ਨਾਲੇ ਮਿਣ ਕੇ ਦੁੱਧ ਪਾਇਆ ਜਾਂਦਾ, ਲੀਟਰ ਪਿਆਉਣਾ, 3 ਲੀਟਰ ਪਿਆਉਣਾ ਹਨਾ, ਜਿਹੜੇ ਹਿਸਾਬ ਨਾਲ ਪਿਆਉਣਾ ਤੇ ਬੱਚੇ ਨਿੱਪਲ ਤੇ ਲਾ ਦਿਆ ਤੇ ਪੂਰਾ ਵਧੀਆ ਚੁੰਗੀ ਜਾਂਦਾ।
ਹੂੰ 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 ਹਾਂਜੀ ਹਾਂਜੀ।
ਹੁਣ ਨਾਲੇ ਸੌਂਕਾ ਟਾਈਮ ਉਧਰ ਵੇਟ ਘੱਟ ਹੁੰਦਾ।
ਘੈਂਟ ਗੱਲਬਾਤ ਆ ਜੀ, ਬਹੁਤ ਵਧੀਆ ਇਹਨਾਂ ਨੇ ਸ਼ੁਰੂ ਤੋਂ ਹੀ ਲਾ ਲਿਆ। ਤੇ ਬਾਕੀ ਬਾਈ ਜੀ ਇਹ ਝੋਟੀ ਬਾਰੇ ਅੱਗੇ ਹੋ ਜਾਓ। ਝੋਟੀ ਨੇ ਬਹੁਤ ਵਧੀਆ ਦੁੱਧ ਕੱਢਿਆ, ਤੁਹਾਨੂੰ ਮੁਬਾਰਕਾਂ ਬਹੁਤ। ਸੋ ਇਹਦੀ ਮਾਂ ਦਾ ਕਿੰਨਾ ਦੁੱਧ ਦਾ ਰਿਕਾਰਡ ਸੀ ਤੇ ਸੂਇਆਂ ਦੇ ਵਿੱਚ ਜਾ ਕੇ?
ਇਹਦਾ ਜੀ ਮਾਂ ਦਾ 15-16 ਲੀਟਰ ਦੁੱਧ ਰਿਕਾਰਡ ਸੀਗਾ ਜੀ।
15-16 ਲੀਟਰ।
ਹਾਂਜੀ।
ਅੱਛਾ ਜੀ।
ਹਾਂ,
ਤੇ ਇਹਦਾ ਸੂਆ?
ਦੂਜਾ ਜੀ ਇਹਦਾ।
ਦੂਜਾ ਸੂਆ।
ਹਾਂਜੀ।
ਤੇ ਜਿਹੜਾ ਬੱਚਾ ਇਹ
ਹਾਂਜੀ ਹਾਂਜੀ।
ਪੰਜਾਬ ਦਾ ਜੋ ਆਪਣਾ ਸਰਕਾਰੀ ਸੀਮਨ ਆਉਂਦਾ, 18 18.5 ਕਿਲੋ ਹੋ ਗਿਆ ਜੀ।
ਹਾਂਜੀ ਹਾਂਜੀ।
ਤੇ ਹਾਂਜੀ, ਬਾਕੀ ਪ੍ਰਧਾਨ ਜੀ ਕਹਾ।
ਬਹੁਤ ਸੋਹਣਾ ਦੁੱਧ, ਬਹੁਤ ਸੋਹਣਾ ਹੋਇਆ ਵੀ ਜਿਹਦੀ ਚਵਾਈ ਕਰਵਾਈ ਆ ਵੀ ਝੋਟੀ ਆਪਾਂ ਬਕਾਊ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਕਈ ਵਾਰੀ ਕੋਈ ਭਰਾ ਹੁੰਦਾ, ਅਗਲਾ ਕਹਿੰਦਾ ਯਾਰ ਝੋਟੀ ਤੁਸੀਂ ਵੀ ਦੇਖ ਲਓ, ਕੋਈ ਹਰਕਤ ਨਹੀਂ, ਕੋਈ ਹਿੱਲ ਨਹੀਂ ਚੱਲ ਨਹੀਂ, ਪੂਰਾ ਸੋਹਣਾ ਮਤਲਬ ਦੁੱਧ ਜੋਖਿਆ ਹਨਾ, ਤੇ
ਹਾਂਜੀ, ਜੇ ਕਿਸੇ ਨੇ ਦੇਖਣੀ ਚਾਰ ਡੰਗ ਚੋ ਕੇ ਲੈ ਜਾਓ।
ਹਾਂਜੀ ਹਾਂਜੀ।
ਵਧੀਆ ਦੁੱਧ ਦਿੱਤਾ, ਪੂਰੀ ਤਸੱਲੀ ਵਾਲਾ। ਇਦੂ ਵੱਡੀ ਤਾਂ ਤਸੱਲੀ ਹੋਈ ਨਹੀਂ ਸਕਦੀ ਹਨਾ।
ਹਾਂ, ਹਜੇ ਤਾਂ ਇਹਨੇ ਵਧਣਾ ਜੀ ਪੀਕ ਟਾਈਮ ਤੇ 35 36 ਦਿਨ ਤੱਕ ਜਾ ਕੇ ਪਸ਼ੂ ਪੂਰਾ ਪੀਕ ਤੇ ਆਉਂਦਾ।
ਹਾਂ
ਇਹ ਨਾਲੇ ਜੀ ਨਿੱਤ ਹੁਣ ਵੱਧ ਗਈ ਹੈ 2-200 ਗ੍ਰਾਮ ਤਿੰਨ ਤਿੰਨ।
ਹਾਂਜੀ ਹਾਂਜੀ ਹਾਂਜੀ।
ਹਾਂ ਬਿਲਕੁਲ ਬਾਈ। ਉਹ ਫਿਰ ਐਂ ਹੁੰਦਾ ਨਾ 100 200 ਗ੍ਰਾਮ ਤਾਂ ਵਧਣੀ ਆ ਸਮਾਈ।
ਬਾਕੀ ਖੁਰਾਕ ਕੀ ਤੁਸੀਂ ਦੇ ਰਹੇ ਆ ਜੀ?
ਖੁਰਾਕ ਜੀ ਆਪਾਂ ਨਾਰਮਲ ਆ ਜੀ, ਆਪਣੀ ਆਪ ਬਣਾਈ ਵੀ ਘਰੇ, ਬਸ ਸੋਇਆਬੀਨ ਤੇ ਛੋਲੇ
ਹਾਂਜੀ,
ਹਾਂ
ਵਿੱਚ ਮੱਕੀ ਦੇ ਵਿੱਚ ਤੇ ਕਣਕ ਦਾ ਦਾਣਾ।
ਠੀਕ ਹੈ
ਠੀਕ ਆ ਜੀ। ਲਗਾਉਂਦੇ ਆ
ਘਰ ਦੀ ਨੇਚਰਲ ਖੁਰਾਕ ਆ, ਨਾ ਕੋਈ ਮੈਡੀਸਨ ਕੁਝ ਨਹੀਂ ਦਿੱਤਾ ਜੀ ਆਪਾਂ, ਵੱਧ ਹੀ ਹੈ ਜੀ ਹੁਣ ਇਹ ਦੁੱਧ।
ਜੀ ਬਾਈ।
ਹਾਂਜੀ। ਕੋਈ ਵੀਰ ਖਰੀਦਣ ਦਾ ਚਾਹਵਾਨ ਆ, ਬਾਈ ਕਹਿੰਦਾ ਵੀ ਦੋ ਡੰਗ ਤਿੰਨ ਡੰਗ ਘਰੇ ਬੈਠ ਕੇ।
ਤਾਂ ਬਾਈ ਨੰਬਰ ਬੋਲਿਓ ਤੁਹਾਡਾ।
94634 ਜੀ
ਹਾਂਜੀ, 94634
26256।
26256।
ਹਾਂਜੀ
ਤੇ ਪਿੰਡ ਹੈਗਾ ਬਾਈ ਆਪਣਾ ਗੁੰਮਟੀ ਹੈ ਨਾ।
ਗੁੰਮਟੀ ਕਲਾਂ ਨਾ ਬਾਪ ਦਾ ਨਾਮ ਜੀ?
ਹਾਂਜੀ। ਗੁਰਨੇਕ ਸਿੰਘ ਜੀ।
ਹਾਂਜੀ
ਗੁਰਲਾਲ ਬਾਈ, ਇਹ ਤੁਹਾਡੀ ਕਿਹੜੀ ਇਹ 6 ਨੰਬਰ ਗਲੀ ਹੈ ਤੇ ਪੱਤੀ ਕਿਹੜੀ ਵੱਜਦੀ ਹੈ?
ਪੱਤੀ ਭਗਤ ਆ ਜੀ।
ਹਾਂ, ਜਦੋਂ ਉੱਧਰੋਂ ਆਪਾਂ ਭਾਈ ਰੂਪੇ ਕਰਾਉਣਾ ਸਾਹਮਣੇ ਗਲੀ ਆ ਜਾਂਦੀ ਤੁਹਾਡੀ ਸੜਕ ਦੇ,
ਹਾਂਜੀ ਹਾਂਜੀ।
ਹਾਂਜੀ ਹਾਂਜੀ, 6 ਨੰਬਰ ਗਲੀ ਪੱਤੀ ਭਗਤ।
ਹਾਂ ਸਾਹਮਣੇ। ਲਓ ਵੀ ਮਿੱਤਰੋ, ਇਹ ਐਡਰੈਸ ਆ।
ਪਸ਼ੂ
ਅਗਲਾ ਕਹਿੰਦਾ ਯਾਰ ਜ਼ਿਆਦਾ ਚੰਗੀਆਂ, ਤਕਰੀਬਨ ਫੋਨ ਕਰਾਂਗੇ ਤੇ।
ਤਿਆਰ ਹੋ ਸਕਦੀ ਹੈ।